ਕਿੱਕਲੀ ਕਲੀਰ ਦੀ ਪੱਗ ਮੇਰੇ ਪਿਓ ਦੀ, ਪੱਗ ਨੂੰ ਦਾਗ ਲਾਤਾ ਕੁੜੀ ਨੇ। ਕੁੜੀ ਨੇ ਆਪਣੇ ਆਸ਼ਿਕ ਨਾਲ ਭੱਜ ਕੇ ਕਰਵਾਇਆ ਵਿਆਹ। ਅੱਜ ਉਹ ਮੰਗ ਰਹੇ ਨੇ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ, ਸਾਨੂੰ ਜਾਨ ਦਾ ਖਤਰਾ ਹੈ। ਆਜੋ ਦੋਸਤੋ, ਉਸ ਜੋੜੀ ਨਾਲ ਗੱਲ ਕਰਾਉਣੇ ਆ, ਕੀ ਆ ਸਾਰਾ ਮਸਲਾ। ਆਜੋ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu. ਦੋਸਤੋ, ਤੁਸੀਂ ਦੇਖ ਸਕਦੇ ਹੋ ਪਿੱਛੇ ਇੱਕ ਜੋੜੀ ਖੜੀ ਆ ਜਿਨ੍ਹਾਂ ਨੇ ਭੱਜ ਕੇ ਵਿਆਹ ਕਰਵਾਇਆ। ਅੱਜ ਇਹ ਦੋਨੇ ਡਰ ਰਹੇ ਨੇ। ਕਿਉਂ ਡਰ ਰਹੇ ਨੇ? ਇਹ ਮੰਗ ਰਹੇ ਨੇ ਸਿਕਿਉਰਿਟੀ। ਸਿਕਿਉਰਿਟੀ ਕਾਹਦੇ ਲਈ ਮੰਗ ਰਹੇ ਨੇ? ਕਹਿੰਦੇ ਸਾਨੂੰ ਜਾਨ ਦਾ ਖਤਰਾ, ਸਾਡੇ ਮਾਪਿਓ ਸਾਨੂੰ ਫੋਨ ਲਾ ਰਹੇ ਨੇ, ਸਾਡੇ ਪਿੱਛੇ ਬੰਦੇ ਛੱਡੇ ਹੋਏ ਆ ਜਿਹੜੇ ਸਾਨੂੰ ਮਾਰਨਾ ਚਾਹੁੰਦੇ ਆ। ਇਹਨਾਂ ਨਾਲ ਗੱਲ ਕਰਾਉਣੇ ਆ ਕਿਉਂਕਿ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਇਹੋ ਜਿਹੇ ਮੁੱਦੇ ਅਕਸਰ ਆ ਰਹੇ ਨੇ। ਸਾਡੇ ਕੋਲ ਹਰ ਇੱਕ ਦਿਨ ਨਵਾਂ ਤੋਂ ਨਵਾਂ ਮੁੱਦਾ ਆ ਰਿਹਾ ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ ਭੈਣੇ?
ਮੇਰਾ ਨਾਂ ਰਮਨ।
ਹੈ?
ਰਮਨ।
ਅੱਛਾ, ਰਮਨ ਨਾਂ ਕੁੜੀ ਦਾ। ਅੱਛਾ, ਤੁਹਾਡਾ ਨਾਂ ਕੀ ਆ?
ਮੇਰਾ ਨਾਂ ਹਰਮਨ ਬਈ।
ਹਰਮਨ। ਹਰਮਨ, ਕੀ ਗੱਲ ਹੋਈ ਹੈ ਸਾਰੀ ਜਿਹੜਾ ਤੁਸੀਂ ਅੱਜ ਕੈਮਰੇ ਮੂਹਰੇ ਆਏ ਹੋ? ਤੁਹਾਡੇ ਨਾਲ ਕੀ ਭਾਣਾ ਵਰਤ ਰਿਹਾ?
ਇਹ ਬਈ ਮੇਰੀ ਘਰ ਵਾਲੀ ਆ।
ਘਰ ਵਾਲੀ ਹੈ ਤੇਰੀ?
ਇਹ ਘਰ ਵਾਲੀ ਆ ਬਈ, ਤੇ ਪਿਛਲੇ ਹਫਤੇ ਮੇਰਾ ਵਿਆਹ ਹੋਇਆ।
ਹਾਂ।
ਤੇ ਇਹਦੇ ਘਰ ਦੇ ਸਾਨੂੰ ਦੋਵਾਂ ਨੂੰ ਮਾਰਨ ਨੂੰ ਫਿਰਦੇ ਆ।
ਨਹੀਂ, ਵਿਆਹ ਤੁਹਾਡੀ ਘਰਦਿਆਂ ਦੀ ਮਰਜ਼ੀ ਨਾਲ ਹੋਇਆ?
ਨਾ ਬਈ, ਲਵ ਮੈਰਿਜ ਹੋਈ।
ਲਵ ਮੈਰਿਜ ਮਤਲਬ ਕਿਵੇਂ?
ਕਿਸੇ ਭੱਜ ਕੇ ਵਿਆਹ ਕਰਾਇਆ।
ਭੱਜ ਕੇ ਵਿਆਹ ਕਰਾਇਆ। ਦੋਸਤੋ, ਮੇਨ ਗੱਲ ਹੈਗੀ ਭੱਜ ਕੇ ਇਹਨਾਂ ਨੇ ਦੋਵਾਂ ਨੇ ਵਿਆਹ ਕਰਵਾਇਆ। ਭੱਜ ਕੇ ਵਿਆਹ ਕਰਾਉਣ ਵਾਲਿਆਂ ਦੇ ਦੁਸ਼ਮਣ ਹੁੰਦੇ ਹੀ ਹੁੰਦੇ ਆ। ਇਹਨਾਂ ਦੇ ਘਰਦਿਆਂ ਦੀ ਮਰਜ਼ੀ ਸੀਗੀ ਕਿ ਨਹੀਂ ਸੀਗੀ?
ਨਹੀਂ।
ਘਰਦਿਆਂ ਦੀ ਮਰਜ਼ੀ ਕਿਉਂ ਨਹੀਂ ਸੀਗੀ?
ਡਰ ਲੱਗਦਾ ਸੀ, ਵੈਸੇ ਹੀ ਪੁੱਛਿਆ ਨਹੀਂ ਉਹਨਾਂ ਨੂੰ।
ਹੈਂ?
ਵੈਸੇ ਹੀ ਪੁੱਛਿਆ ਨਹੀਂ।
ਅੱਛਾ, ਪੁੱਛਿਆ ਹੀ ਨਹੀਂ ਉਹਨਾਂ ਨੂੰ?
ਹਾਂ।
ਭੱਜ ਕੇ ਵਿਆਹ ਕਰਾ ਲਿਆ ਸਿੱਧਾ?
ਭੱਜ ਕੇ ਕਰਾ ਲਿਆ। ਇਹਨੂੰ ਬਈ ਮੈਂ ਪੁੱਛਿਆ ਸੀ, ਮੈਂ ਤੂੰ ਘਰੇ ਗੱਲ ਕਰ ਲਾ, ਇਹ ਕਹਿੰਦੀ ਘਰ ਦੇ ਮੇਰੇ ਕੁੱਟਮਾਰ ਕਰਨਗੇ। ਇਹਨੇ ਡਰਦੀ ਨੇ ਗੱਲ ਹੀ ਨਹੀਂ ਕੀਤੀ।
ਅੱਛਾ, ਡਰਦੀ ਨੇ ਗੱਲ ਨਹੀਂ ਕੀਤੀ।
ਨਾ ਬਈ।
ਅੱਛਾ, ਫੇਰ ਤੁਸੀਂ ਆਹ ਕਦਮ ਕਿਵੇਂ ਚੱਕਿਆ?
ਫਿਰ ਬਈ ਯਾਰ ਹੁਣ ਮੈਨੂੰ ਚੱਕਣਾ ਪਿਆ ਕਦਮ ਇਹ, ਫਿਰ ਮੈਂ ਵੀ ਡਰ ਡਰ 'ਚ ਭਜਾ ਲਿਆ ਇਹਨੂੰ।
ਭਜਾ ਲਿਆ। ਅੱਛਾ, ਹੁਣ ਮੈਨੂੰ ਦੱਸ, ਹੁਣ ਮੰਗ ਕੀ ਹੈ ਤੁਹਾਡੀ?
ਮੰਗ ਬਈ ਯਾਰ ਹੁਣ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ।
ਕਾਹਦੀ ਸਿਕਿਉਰਿਟੀ ਦਿੱਤੀ ਜਾਵੇ?
ਯਾਰ ਮੈਨੂੰ ਤੇ ਮੇਰੇ ਘਰ ਨੂੰ ਖਤਰਾ।
ਪੁਲਿਸ ਦੇ ਦੇ।
ਕਾਹਦਾ ਖਤਰਾ?
ਬਸ ਆਈਂ ਪਾਪਾ ਗੋਲੀ ਮਾਰਨਗੇ।
ਕਿਉਂ, ਪਾਪਾ ਗੋਲੀ ਕਿਉਂ ਮਾਰਨਗੇ?
ਫਿਰ ਡਰ ਲੱਗਦਾ ਉਹਨਾਂ ਤੋਂ ਸਾਨੂੰ।
ਅੱਛਾ, ਤੈਨੂੰ ਪਹਿਲਾਂ ਡਰ ਨਹੀਂ ਲੱਗਿਆ ਜਦੋਂ ਭੱਜੀ ਸੀ ਘਰੋਂ?
ਨਹੀਂ, ਮਜਬੂਰੀ ਸੀ ਉਦੋਂ।
ਮਜਬੂਰੀ ਕਾਹਦੀ ਸੀ?
ਵਿਆਹ ਕਰਵਾਉਣ ਦੀ।
ਕਿਹਦੇ ਨਾਲ? ਇਹਦੇ ਨਾਲ? ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਕੁੜੀ ਕਹਿੰਦੀ ਮੇਰੇ ਪਾਪਾ ਜੀ ਸਾਡੇ ਗੋਲੀ ਮਾਰ ਦੇਣਗੇ, ਸਾਨੂੰ ਮਾਰ ਦੇਣਗੇ। ਮੁੰਡਾ ਕਹਿੰਦਾ ਅਸੀਂ ਇਹ ਕਦਮ ਤਾਂ ਚੱਕਿਆ ਕਿਉਂਕਿ ਸਾਡੇ ਘਰ ਦੇ ਨਹੀਂ ਮੰਨਦੇ ਸੀ, ਇਸ ਕਰਕੇ ਅਸੀਂ ਭੱਜ ਕੇ ਵਿਆਹ ਕਰਵਾਇਆ। ਅੱਛਾ, ਜਿਹੜਾ ਪਿਆਰ ਤੁਹਾਡਾ ਚੱਲਿਆ ਇਹ ਕਿੱਦਾਂ ਚੱਲਿਆ?
ਬਈ ਅਸੀਂ ਦੋਵੇਂ ਪੈਲਸ 'ਚ ਕੰਮ ਕਰਦੇ ਹੁੰਦੇ ਸੀ।
ਕਿਹੜੀ ਪੈਲਸ 'ਚ?
ਸਾਡੇ ਇੱਥੇ ਰੋਡ ਤੇ ਹੀ ਬਣੀ ਆ ਵੱਡੇ ਤੇ।
ਅੱਛਾ, ਫੇਰ?
ਉੱਥੇ ਸੈੱਟ ਹੋ ਗਈ ਬਈ।
ਅੱਛਾ, ਉੱਥੇ ਐਸੇ ਤੁਸੀਂ ਪੈਲਸ 'ਚ ਕੀ ਕੰਮ ਕਰਦੇ ਸੀ?
ਮੈਂ ਸੰਤਰੇ ਚੀਰਦੀ ਹੁੰਦੀ ਸੀ।
ਸੰਤਰੇ ਚੀਰਦੀ ਸੀ ਤੇ ਇਸ ਮੁੰਡੇ ਦਾ ਇਹ ਦਿਲ ਚੀਰ ਕੇ ਲੈ ਗਈ। ਅੱਛਾ, ਦਿਲ ਚੀਰ ਕੇ ਲੈ ਗਈ ਫਿਰ?
ਬਈ ਜਮੇ ਚੀਰਤਾ ਯਾਰ।
ਕਿਵੇਂ ਚੀਰਤਾ?
ਜਿਵੇਂ ਸੰਤਰਾ ਚੀਰਦੇ ਹੁੰਦੇ ਆ।
ਸੰਤਰਾ ਚੀਰਤਾ। ਅੱਛਾ, ਫੇਰ?
ਫੇਰ ਕੀ, ਸਾਨੂੰ ਬਹੁਤ ਖੁਸ਼ੀ ਹੋਈ ਭੱਜੇ ਦੀ।
ਭੱਜੇ ਦੀ ਬਹੁਤ ਖੁਸ਼ੀ ਹੋਈ?
ਹਾਂ, ਡਰ ਵੀ ਲੱਗਦਾ ਸੀ।
ਡਰ ਵੀ ਲੱਗਦਾ ਸੀ?
ਹਾਂ।
ਵਾਹ ਵਾਹ।
ਬਸ ਮਜਬੂਰੀ ਸੀ।
ਤੁਹਾਡੀ ਆਵਾਜ਼ ਬਹੁਤ ਪਿਆਰੀ ਹੈ।
ਕਿਉਂ, ਮੈਂ ਆਵਾਜ਼ ਤਾਂ ਇਦਾਂ ਹੀ ਹੈ ਮੇਰੀ, ਮਲੱਠੀ ਵਾਲੀ ਖਾਂਦੀ ਆ ਮੈਂ।
ਅੱਛਾ, ਮਲੱਠੀ ਖਾਂਦੇ ਹੋ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਦੋਵਾਂ ਨੂੰ ਜਿਹੜਾ ਪਿਆਰ ਹੋਇਆ ਸੀ ਉਹ ਪੈਲਸ ਦੇ ਵਿੱਚ ਹੋਇਆ ਸੀ। ਕੁੜੀ ਸੰਤਰੇ ਚੀਰਦੀ ਸੀ, ਇਸ ਮੁੰਡੇ ਦਾ ਦਿਲ ਚੀਰ ਕੇ ਲੈ ਗਈ। ਅੱਛਾ, ਫੇਰ ਬਈ?
ਫਿਰ ਅੱਗੇ ਬਈ ਹੌਲੀ ਹੌਲੀ ਸਾਡੀ ਗੱਲਬਾਤ ਚੱਲੀ, ਕਿਉਂਕਿ ਇਹ ਘਰੋਂ ਵੀ ਠੀਕ ਠਾਕ ਸੀ ਯਾਰ, ਮੈਂ ਬਈ ਬਾਹਲੇ ਗਰੀਬ ਘਰੋਂ ਸੀ।
ਹੂੰ ਹੂੰ
ਤੇ ਚੱਲ ਫਿਰ ਅਸੀਂ ਕੰਮ ਸਾਡਾ ਚੱਲੀ ਗਿਆ ਸਰਕਲ ਹੌਲੀ ਹੌਲੀ।
ਹੂੰ
ਤੇ ਫਿਰ ਇਹਨੂੰ ਮੈਂ ਇੱਕ ਦਿਨ ਆਖਿਆ, ਅੱਕ ਗਿਆ ਯਾਰ ਮੈਂ, ਗੱਲ ਕਰੀ ਜਾਂਦੀ ਰਾਤ ਨੂੰ, ਮੈਂ ਕਿਹਾ ਵਿਆਹ ਵੀ ਕਰਾ ਲਿਆ ਤਾਂ ਬਹੁਤ ਔਖਾ ਹੈ ਮਿਲਣਾ ਹਨਾ।
ਹੂੰ ਹੂੰ
ਤੇ ਇਹ ਕਹਿੰਦੀ ਫਿਰ ਆਪਾਂ ਭੱਜ ਚੱਲਦੇ ਆਂ।
ਹੂੰ।
ਇਹਨੇ ਤਾਂ ਚੌੜ 'ਚ ਹੀ ਆਖਿਆ ਸੀ, ਆਪਾਂ ਵੀ ਦੂਜੇ ਤੀਜੇ ਦਿਨ ਕੰਮ ਕਰਤਾ।
ਅੱਛਾ, ਤੁਸੀਂ ਘਰੇ ਗੱਲ ਕੁਛ ਨਹੀਂ ਕੀਤੀ ਅਸੀਂ ਪਿਆਰ ਕਰਦੇ?
ਗੱਲ ਕੋਲ ਬਈ ਟਾਈਮ ਹੀ ਹੈ ਨਹੀਂ ਸੀ। ਇਹ ਕਹਿੰਦੀ ਘਰੇ ਨਾ ਗੱਲ ਕਰੀ, ਕਹਿੰਦੀ ਫਿਰ ਕਲੇਸ਼ ਪੈ ਜਾਊਗਾ।
ਹੂੰ। ਤੁਹਾਡੇ ਘਰੇ ਪਤਾ ਸੀ ਕੁਛ ਕਿ ਨਹੀਂ ਪਤਾ ਸੀ?
ਨਹੀਂ, ਕਿਸੇ ਨੂੰ ਨਹੀਂ ਪਤਾ।
ਕਿਸੇ ਨੂੰ ਨਹੀਂ ਪਤਾ ਸੀ। ਅੱਛਾ, ਜਦੋਂ ਭੱਜੇ ਹੋ ਉਦੋਂ ਕੀ ਪਲੈਨਿੰਗ ਬਣਾਈ ਫਿਰ ਤੁਸੀਂ?
ਬਸ ਕੰਧ ਉੱਤੋਂ ਦੀ ਛਾਲ ਮਾਰੀ, ਇਹ ਮੋਟਰਸਾਈਕਲ ਲਈ ਖੜਿਆ ਸੀ।
ਅੱਛਾ, ਇਹ ਮੋਟਰਸਾਈਕਲ ਲੈ ਕੇ ਖੜਾ ਸੀਗਾ। ਅੱਛਾ, ਕੋਈ ਪਲੈਨਿੰਗ ਤੁਹਾਡੇ ਘਰ ਦੇ ਗਏ ਨਹੀਂ ਸੀਗੇ ਉਦੋਂ?
ਸੁੱਤੇ ਪਏ ਸੀ ਸਾਰੇ।
ਸੁੱਤੇ ਪਏ ਸੀ। ਕੁਛ ਨੀਂਦ ਦੀਆਂ ਗੋਲੀਆਂ ਜਾਂ ਕੁਛ ਆਪਾਂ ਕੋਈ ਇਹੋ ਜਿਹਾ ਸੇਵਨ ਕਰਾਇਆ ਹੋਵੇ ਜਾਂ ਕੁਛ ਗਲਤ ਕੀਤਾ ਹੋਵੇ ਕੁਛ?
ਕੁਛ ਨਹੀਂ ਪਾਇਆ, ਬਸ ਐਂ ਸੁੱਤੇ ਹੀ ਰਹਿ ਗਏ।
ਸੁੱਤੇ ਹੀ ਰਹਿ ਗਏ। ਅੱਛਾ, ਫਿਰ ਸੁਬਾਹ ਉੱਠੇ ਉਹਨਾਂ ਨੇ ਫਿਰ ਕੀ ਸਿਸਟਮ ਬਣਿਆ ਤੁਹਾਡਾ?
ਕੁਛ ਨਹੀਂ ਬਈ ਯਾਰ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਕੁੜੀ ਕਹਿੰਦੀ ਜਦੋਂ ਅਸੀਂ ਭੱਜਣਾ ਸੀਗਾ, ਕਹਿੰਦਾ ਮੈਂ ਕੰਧ ਤੋਂ ਛਾਲ ਮਾਰੀ ਤੇ ਕਹਿੰਦੀ ਇਹ ਮੋਟਰਸਾਈਕਲ ਲੈ ਕੇ ਖੜਾ ਸੀ, ਅਸੀਂ ਭੱਜ ਚੁੱਕੇ। ਅੱਛਾ, ਅੱਗੇ ਫਿਰ ਕੀ ਹੋਇਆ ਬਈ?
ਬਈ ਜਦੋਂ ਅਸੀਂ ਭੱਜੇ ਹਨਾ, ਵਿਆਹ ਵੀ ਕਰਾਇਆ ਤੇ ਇਹਨਾਂ ਦੇ ਘਰੇ ਸੰਮਨ ਜਾ ਵੜੇ ਕਚਹਿਰੀਆਂ ਚੋਂ।
ਹੂੰ ਹੂੰ।
ਤੇ ਹੁਣ ਮੁਲਾਜ਼ਮ ਜਾਂਦੇ ਹੁੰਦੇ ਦੱਸਣ ਕਿ ਤੁਹਾਡੀ ਕੁੜੀ ਨੇ ਵਿਆਹ ਕਰਾ ਲਿਆ।
ਵਿਆਹ ਕਰਵਾ ਲਿਆ।
ਹਾਂ, ਤੇ ਇਹਨੇ ਕਮਲੀ ਨੇ ਫੋਨ ਨਹੀਂ ਬੰਦ ਕੀਤਾ ਤੇ ਇਹਨੂੰ ਫੋਨ ਆ ਗਿਆ, ਇਹਨੇ ਚੱਕ ਲਿਆ ਕਿ ਡੈਡੀ ਦਾ ਫੋਨ ਆਇਆ।
ਹੂੰ ਹੂੰ
ਡੈਡੀ ਦਾ ਫੋਨ ਚੱਕਿਆ, ਉਹ ਕਹਿੰਦਾ ਕੁੜੀਏ ਕਿੱਥੇ ਆ?
ਹੂੰ
ਇਹ ਕਹਿੰਦੀ ਡੈਡੀ ਜੀ ਮੈਂ ਤਾਂ ਘੁੰਮਣ ਫਿਰਨ ਗਈ ਵੀ ਆ।
ਹੂੰ।
ਘੁੰਮਣ ਫਿਰਨ ਕਾਹਦਾ, ਕਹਿੰਦਾ ਸੀ ਐਂ ਨਹੀਂ ਦੱਸਿਆ ਕਿ ਮੈਂ ਭੱਜ ਗਈ ਬਈ।
ਅੱਛਾ।
ਤੇ ਉਹ ਕਹਿੰਦਾ ਮੈਨੂੰ ਹੁਣ ਪਤਾ ਤਾਂ ਲੱਗ ਹੀ ਗਿਆ ਕੁੜੀਏ ਤੂੰ ਵਿਆਹ ਕਰਾ ਲਿਆ, ਕਿ ਹੁਣ ਦੋਵੇਂ ਜੀ ਆਪਦਾ ਬਚ ਕੇ ਰਹੋ, ਕਿ ਜਿੱਥੇ ਮਿਲ ਗਏ ਅਸੀਂ ਗੋਲੀ ਮਾਰਾਂਗੇ।
ਹੂੰ। ਅੱਛਾ, ਇਹ ਗੱਲ ਹੋਈ।
ਹਾਂ।
ਫਿਰ?
ਫੇਰ ਕੀ, ਬਸ ਇੱਕ ਤਾਂ ਐਂ ਪਤਾ ਲੱਗ ਗਿਆ, ਮੈਂ 9 ਵਜੇ ਉੱਠਦੀ ਹੁੰਦੀ ਸੀ ਨਾ, ਮੈਂ ਰਜਾਈ 'ਚ ਉਵੇਂ ਜਿਹੇ ਬਣਾਤੀ ਕਿਵੇਂ ਪਏ ਹੁੰਦੇ ਆ, ਪਤਾ ਨਾ ਲੱਗੇ ਕੋਈ ਹੈਗਾ ਤੇ ਕੋਈ ਨਹੀਂ।
ਹੂੰ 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 ਹੂੰ।
ਜਦੋਂ ਮੰਮੀ ਚਾਹ ਲੈ ਕੇ ਆਈ ਉਦੋਂ ਨੂੰ ਮੈਂ
ਅੱਛਾ, ਜਦੋਂ ਤੇਰੀ ਮੰਮੀ ਦਾ ਫੋਨ ਆਇਆ, ਚੁੰਨੀ ਲੋਟ ਕਰ ਲਓ ਤੁਸੀਂ।
ਚੁੰਨੀ
ਚੁੰਨੀ ਬੜੀ ਤੁਹਾਡੀ ਡਿੱਗਦੀ ਹੈ ਥੱਲੇ।
ਬਸ ਨਵੇਂ ਨਵੇਂ ਲੀੜੇ ਪਾਏ, ਹਜੇ ਡਿੱਗਣੀ ਆ।
ਨਵੇਂ ਨਵੇਂ ਲੀੜੇ ਵੇਖੋ, ਤੁਸੀਂ ਵੇਖ ਸਕਦੇ ਹੋ। ਇਹ ਅੱਛਾ, ਸੂਟ ਕਿਹਨੇ ਦਵਾਇਆ ਸੀ?
ਇਹ ਸੂਟ ਬਈ ਮੈਂ ਹੀ ਦਵਾਇਆ ਇਹ।
ਤੂੰ ਦਵਾਇਆ? ਕਿੱਥੋਂ ਲੈ ਕੇ ਆਇਆ?
ਇਹ ਬਈ ਇੱਥੋਂ ਮੰਡੀਓਂ ਦਵਾਇਆ ਸੀ ਇਹਨੂੰ, ਗੋਨਿਆਣੇ ਤੋਂ ਬਈ।
ਮੰਡੀਓਂ? ਕਿਹੜੇ ਮੰਡੀਓਂ? ਗੋਨਿਆਣੇ ਦਾ। ਗੋਨਿਆਣੇ ਦੇ ਸੂਟ ਪਵਾਇਆ ਸੀ ਕੁੜੀ ਦੇ। ਅੱਛਾ, ਫਿਰ ਫੋਨ ਆਇਆ ਮੰਮੀ ਡੈਡੀ ਦਾ ਤੁਹਾਨੂੰ, ਫਿਰ ਤੁਹਾਨੂੰ ਡੈਡੀ ਕੀ ਬੋਲੇ?
ਉਹ ਕਹਿੰਦੇ ਤੁਸੀਂ ਮੈਨੂੰ ਟੱਕਰ ਨਾ ਜਾਓ, ਜੇ ਤੁਹਾਡੀਆਂ ਲੱਤਾਂ ਬਾਹਾਂ ਸਾਰਾ ਕੁਛ ਵੱਢੂੰਗਾ ਮੈਂ।
ਬੋਲੀ ਜਾ। ਹੂੰ
ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਤੂੰ ਬੇਗਾਨੇ ਮੁੰਡੇ ਨਾਲ ਵਿਆਹ ਕਰਾ ਲਿਆ।
ਹੂੰ
ਮੈਂ ਕਿਹਾ ਮੇਰੀ ਮਜਬੂਰੀ ਸੀ, ਮੈਂ ਕਿਹਾ ਉਹ ਮਰਦਾ ਸੀ। ਕਹਿੰਦਾ ਮਰ ਜੇ ਤਾਂ ਮਰ ਜੇ।
ਹੂੰ।
ਮੈਂ ਕਿਹਾ ਫਿਰ ਮੈਂ ਨਹੀਂ ਰਹਿੰਦੀ ਤੁਹਾਡੇ ਘਰੇ, ਮੈਂ ਤਾਂ ਇਹਦੇ ਨਾਲ ਰਹਿਣਾ।
ਹੁਣ ਤੁਸੀਂ ਮਾਂ ਪਿਓ ਨੂੰ ਕੀ ਕਹਿਣਾ ਚਾਹੁੰਦੇ ਹੋ? ਮਾਂ ਪਿਓ ਨੂੰ ਕੀ ਕਹਿਣਾ ਚਾਹੁੰਦੇ ਹੋ?
ਮਾਂ ਪਿਓ ਨਾਲ ਇੱਦਾਂ ਹੀ ਕਹਿ ਰਹੇ ਆ, ਬਸ ਨਾਲ ਇਹਨਾਂ ਦੀ ਰਹਿਣਾ ਚਾਹੁੰਦੀ ਆ ਮੈਂ, ਤੁਹਾਡੀ ਮਰਜ਼ੀ ਹੈਗਾ।
ਮੈਂ ਤਾਂ ਇੱਥੇ ਹੀ ਰਹਿਣਾ ਚਾਹੁੰਦਾ। ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਈ?
ਬਈ ਮੈਨੂੰ ਤਾਂ ਸਿਕਿਉਰਿਟੀ ਚਾਹੀਦੀ ਹੈ।
ਸਿਕਿਉਰਿਟੀ, ਹੁਣ ਸਿਕਿਉਰਿਟੀ ਕਿਉਂ ਚਾਹੀਦੀ ਤੈਨੂੰ ਯਾਰ?
ਸਿਕਿਉਰਿਟੀ ਬਈ ਮੈਨੂੰ ਡਰ ਆ ਯਾਰ।
ਸਿਕਿਉਰਿਟੀ ਤਾਂ ਮਿਲਦੀ ਹੁੰਦੀ ਹੈ ਕਹਿੰਦੇ।
ਸਿਕਿਉਰਿਟੀ ਪਰ ਸਾਨੂੰ ਨਹੀਂ ਨਾ ਮਿਲੀ ਬਈ।
ਇਹਦੇ ਨਾਲ ਵਿਆਹ ਕਿਉਂ ਕਰਵਾਇਆ? ਇਹਦੇ ਤੁਹਾਡੀ ਕਾਸਟ ਰਲਦੀ ਨਹੀਂ ਸੀ?
ਕਾਸਟ ਨਹੀਂ ਰਲਦੀ ਸੀ ਬਈ, ਇੱਕ ਬਚਪਨ ਦਾ ਪਿਆਰ ਸੀ ਮੇਰਾ।
ਅੱਛਾ, ਬਚਪਨ ਦਾ ਪਿਆਰ ਜੀ। ਫੇਰ ਬਈ?
ਫਿਰ ਬਈ ਯਾਰ ਹੁਣ ਮੈਨੂੰ ਸਟੈਪ ਚੱਕਣਾ ਹੀ ਪੈਣਾ ਸੀ।
ਅੱਛਾ, ਬਚਪਨ ਦਾ ਪਿਆਰ ਸੀ ਤੁਹਾਡਾ, ਹੈਂ?
ਹਾਂ ਬਈ। ਤੇ ਇੱਕ ਬਈ ਮੈਂ YouTube ਤੋਂ ਵੇਖਿਆ ਸੀ।
ਕੀ ਵੇਖਿਆ YouTube?
ਕਹਿੰਦੇ ਜੇ ਵਿਆਹ ਵੀ ਕਰਾਉਣੇ ਆ ਰੁਪਈਆ ਮਿਲਦਾਗਾ 50-60 ਹਜ਼ਾਰ।
ਹਾਂ।
ਮੈਨੂੰ ਐਸੀ ਚੱਲ ਉਹ ਰੁਪਈਏ ਆ ਜਾਣਗੇ ਕਿ ਆਪਣਾ ਸਰਕਲ ਲੋਟ ਹੋ ਜੂ, ਮੈਂ ਕੰਮ ਕਰਨ ਲੱਗ ਜੂ। ਤੇ ਯਾਰ ਹੁਣ ਇਹਦਾ ਪਿਓ ਆਂਦਾ ਮੈਂ ਤੁਹਾਡੇ ਗੋਲੀ ਮਾਰਨੀ ਆ।
ਰੁਪਈਏ ਨਹੀਂ ਮਿਲੇ।
ਤੇ ਨਾ ਬਈ ਰੁਪਈਏ ਮਿਲੇ ਆ ਯਾਰ, ਤੇ ਮੈਂ ਰੋਟੀ ਕੋਨੇ ਭੁੱਖੇ ਬੈਠਾ ਤਾਂ ਦੋਵੇਂ ਜੀ ਯਾਰ। ਤਾਂ ਹੀ ਤੈਨੂੰ ਸੱਦਿਆ ਕਿ ਸਾਡੀ ਮਦਦ ਹੋਵੇ ਯਾਰ।
ਮਦਦ ਤੁਹਾਡੀ ਕਿਉਂ ਹੋ ਜੂਗੀ ਯਾਰ? ਮੈਨੂੰ ਇਹ ਦੱਸੋ, ਤੁਸੀਂ ਘਰੋਂ ਭੱਜ ਕੇ ਵਿਆਹ ਕਰਵਾਇਆ, ਸਿਰਫ ਤੂੰ YouTube ਤੋਂ ਇੱਕ ਐਡ ਵੇਖ ਕੇ ਵੀ 50-60 ਹਜ਼ਾਰ ਰੁਪਏ ਬਣੂਗਾ, ਸਿਕਿਉਰਿਟੀ ਮਿਲੂਗੀ, ਇਹ ਚੀਜ਼ਾਂ ਵੇਖ ਕੇ ਤੁਸੀਂ ਵਿਆਹ ਕਰਵਾ ਲਿਆ। YouTube ਤੁਹਾਨੂੰ ਇਹ ਕੁਝ ਸਿਖਾਉਂਦੀ ਹੈ ਬਈ?
ਸਿਖਾਉਂਦੀ ਤਾਂ ਹੈ ਨਹੀਂ ਯਾਰ ਬਈ, ਪਰ
ਤੇ ਸਿੱਖਣ ਨੂੰ ਤਾਂ ਹੋਰ ਵੀ ਬਹੁਤ ਚੀਜ਼ਾਂ ਉੱਥੇ।
ਹੋਰ ਬਈ ਨਿਗਾਹ ਹੀ ਨਹੀਂ ਮਾਰੀ ਯਾਰ ਆਪਾਂ ਕਦੇ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਮਾਂ ਪਿਓ ਦੀ ਆਦੀ ਪੱਗ ਰੋਲ ਕੇ ਆਏ ਦੋਨੇ ਜਣੇ?
ਨਹੀਂ।
ਨਹੀਂ ਨਹੀਂ?
ਆਉਂਦੀ ਵੀ ਆ, ਨਹੀਂ ਵੀ ਬਸ।
ਨਹੀਂ ਆਉਂਦੀ ਮਤਲਬ ਕਿ ਹੁਣ ਤੂੰ, ਇਹ ਮੁੰਡਾ ਕੰਮ ਕੀ ਕਰਦਾ?
ਬਸ ਵਿਹਲੇ ਆ ਅਸੀਂ ਦੋਵੇਂ।
ਇਹ ਕੀ ਕੰਮ ਕਰਦੀ ਸੀ?
ਇਹ ਬਈ ਪੈਲਸ 'ਚ ਹੀ ਹੁੰਦੀ ਸੀ ਮੇਰੇ ਨਾਲ।
ਪੈਲਸ 'ਚ ਹੀ ਹੁੰਦੀ ਸੀਗੀ। ਤੇ ਤੂੰ ਵੀ ਪੈਲਸ 'ਚ ਹੈ?
ਹਾਂ ਬਈ।
ਹੁਣ ਇਹ ਪੜਿਆ ਕਿੰਨੀ ਹੈ ਇਹ?
5।
ਪੰਜ ਪੜਿਆ ਤੇ ਤੂੰ ਇਹਦੇ ਨਾਲ ਭੱਜ ਗਈ ਹੈ। ਘਰ ਬਾਰ ਹੈਗਾ ਇਹਦਾ?
ਹਾਂ ਹੈ।
ਹੁਣ ਇਹ ਕਿੱਥੇ ਰੱਖੂਗਾ ਤੈਨੂੰ?
ਆਈਂ ਸੜਕਾਂ ਤੇ।
ਸੜਕਾਂ ਤੇ ਰਹਿ ਲੇਂਗੀ?
ਹਾਂ।
ਕਿਉਂ ਕਿਵੇਂ ਰਹਿ ਲੇਂਗੀ ਤੂੰ?
ਪਿਆਰ ਆ ਮੇਰਾ।
ਅੱਛਾ, ਪਿਆਰ ਵੇਖੋ ਲੈ, ਪਿਆਰ ਨਾਲ ਕਹਿੰਦੀ ਮੈਨੂੰ ਪਿਆਰ ਆ ਬਸ ਇਹਦੇ ਨਾਲ, ਕਹਿੰਦੀ ਮੈਂ ਇਹਦੇ ਨਾਲ ਰਹਿ ਲੂੰਗੀ। ਕਹਿੰਦੀ ਸੜਕਾਂ ਤੇ ਰੱਖੇ, ਜਿੱਥੇ ਮਰਜ਼ੀ ਰੱਖੇ, ਰੂੜੀਆਂ ਤੇ ਰੱਖੇ, ਖਤਾਨਾਂ 'ਚ ਰੱਖੇ, ਕਿੱਥੇ ਮਰਜ਼ੀ ਰੱਖੇ, ਮੈਂ ਇਹਦੇ ਨਾਲ ਰਹਿ ਲੂੰਗੀ। ਪੈਲਸ ਦਾ ਪਿਆਰ ਇਹਨਾਂ ਦੋਵਾਂ ਦਾ। ਅੱਛਾ, ਪੈਲਸ 'ਚ ਇਹੋ ਜਿਹਾ ਕੁਝ ਹੁੰਦਾ ਬਈ?
ਹਾਂ, ਹੋ ਜਾਂਦਾ।
ਹਰ ਇੱਕ ਪੈਲਸ 'ਚ ਹੁੰਦਾ?
ਪਤਾ ਨਹੀਂ, ਸਾਨੂੰ ਤਾਂ ਦੋਵਾਂ ਨੂੰ ਪਿਆਰ ਹੋ ਗਿਆ।
ਫੇਰ ਬਈ?
ਫਿਰ ਬਈ ਹੁਣ ਦੇਖੋ ਯਾਰ ਕੀ ਬਣਦਾ।
ਪਰਿਵਾਰ 'ਚ ਕੌਣ ਕੌਣ ਆ?
ਮੇਰੇ ਪਰਿਵਾਰ 'ਚ ਬਈ ਮੈਂ ਆ, ਭਰਾ ਡੈਡੀ ਆ, ਮਾਂ ਮੇਰੀ ਤੇ ਭਰਾ ਮੇਰਾ ਵੱਡਾ ਤੇ ਭੈਣ ਆ ਨਿੱਕੀ।
ਦੇਖੋ ਦੋਸਤੋ, ਇਹਦੇ ਪਰਿਵਾਰ ਇੱਕ ਬਹੁਤ ਵਧੀਆ ਪਰਿਵਾਰ ਆ, ਇਹਦਾ ਵੀ ਬਹੁਤ ਵਧੀਆ ਪਰਿਵਾਰ ਆ। ਇਹਨਾਂ ਨੇ ਪਿਆਰ ਪਿਆਰ 'ਚ ਇੱਕ ਵਿਆਹ ਕਰਵਾ ਲਿਆ। ਅੱਛਾ, ਤੁਸੀਂ ਹੁਣ ਮੈਨੂੰ ਇਹ ਦੱਸੋ, ਤੁਹਾਡੇ ਪਰਿਵਾਰ 'ਚ ਮਾਂ ਪਿਓ ਆ ਤੁਹਾਡੇ, ਠੀਕ ਹੈ, ਸਾਰਾ ਕੁਝ ਹੈਗਾ, ਹੁਣ ਤੁਸੀਂ ਸਿਕਿਉਰਿਟੀ ਕਿਉਂ ਲੈਣਾ ਚਾਹੁੰਦੇ ਹੋ?
ਸਿਕਿਉਰਿਟੀ ਬਈ ਮੈਨੂੰ ਡਰ 'ਚ ਚਾਹੀਦੀ ਹੈ, ਠੀਕ ਆ। ਦੂਜੀ ਗੱਲ, ਜੇ ਇਹੀ ਮੈਂ ਧਰਮ ਦੇ ਖਿਲਾਫ ਬੋਲਿਆ ਹੁੰਦਾ ਜਾਂ ਧਰਨਿਆਂ ਬਾਰੇ ਬੋਲਿਆ ਹੁੰਦਾ, ਹੁਣ ਮੈਨੂੰ 10 ਜਣੇ ਸਿਕਿਉਰਿਟੀ 'ਚ ਮਿਲ ਜਾਣੀ ਸੀ, ਠੀਕ ਆ। ਹੁਣ ਮੈਂ ਵਿਆਹ ਕਰਾ ਲਿਆ, ਹੁਣ ਮੈਂ ਉਹਨਾਂ ਨੂੰ ਆਖਾਂ ਮੈਨੂੰ ਦੋ ਸਿਕਿਉਰਿਟੀ ਗਾਰਡ ਹੀ ਦੇ ਦਿਓ, ਤੇ ਮੈਨੂੰ ਦੋ ਵੀ ਨਹੀਂ ਦਿੰਦੇ ਬਈ।
ਨਹੀਂ, ਤੂੰ ਕਿਹੜਾ ਵੱਡਾ ਕੰਮ ਕਰਤਾ? ਉਹ ਤਾਂ ਚੱਲ ਪੰਜਾਬ ਲਈ ਲੜਦੇ ਆ ਜਾਂ ਉਹ ਆਪਦੇ ਧਰਮਾਂ ਲਈ ਲੜਦੇ ਆ, ਤੇ ਤੁਸੀਂ ਕਿਹੜਾ ਵੱਡਾ ਕੰਮ ਕਰ ਲਿਆ?
ਤੇ ਬਈ ਮੈਂ ਆਪਦੇ ਪਿਆਰ ਲਈ ਲੜਿਆ ਯਾਰ।
ਅੱਛਾ, ਇਹ ਪਿਆਰ ਤੂੰ ਤੇ ਪੰਜਾਬ ਨਾਲ ਜੋੜਤਾ?
ਤੇ ਬਈ ਪੰਜਾਬ ਨਾਲ ਹੀ ਜੁੜੂਗਾ ਹੁਣ, ਜੇ ਤਾਂ ਕੱਲ੍ਹ ਨੂੰ ਪਿਓ ਮੇਰੇ ਗੋਲੀ ਮਾਰਦਾ ਤੇ ਮੈਂ ਵੀ ਇਹਦੇ ਪਿੱਛੇ ਲੱਗ ਕੇ ਗੋਲੀ ਖਾਧੀ ਆ, ਮੇਰਾ ਪਿਆਰ ਸੀ।
ਅੱਛਾ, ਇਹ ਕੀ ਸ਼ਹੀਦ ਹੋ ਗਿਆ ਫਿਰ ਤੂੰ?
ਤੇ ਸ਼ਹੀਦ ਹੀ ਹੋਇਆ ਬਈ।
ਇਹਨੂੰ ਸ਼ਹੀਦ ਕਹਿੰਦੇ ਆ?
ਸ਼ਹੀਦ ਹੀ ਕਹਿੰਦੇ ਆ, ਸਾਡੇ ਤਾਂ ਸ਼ਹੀਦ ਕਹਿੰਦੇ ਆ, ਇਹਨਾਂ ਦੇ ਪੁੱਛ ਲੈ ਬਾਕੀ।
ਕੀ ਕਹਿੰਦੇ ਆ ਤੁਹਾਡੇ?
ਸਾਡੇ ਤਾਂ ਮਰਿਆ ਵੀ ਸੱਪ ਕਹਿੰਦੇ ਆ।
ਮਰਿਆ ਹੋਇਆ ਸੱਪ ਕਹਿੰਦੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ, ਇਹ ਕਹਿੰਦੇ ਵੀ ਧਰਮਾਂ ਦੇ ਖਿਲਾਫ ਜਿਹੜੇ ਬੋਲਦੇ ਆ ਜਾਂ ਧਰਮਾਂ ਦੇ ਨਾਲ ਖੜਦੇ ਆ, ਉਹਨਾਂ ਨੂੰ ਸਿਕਿਉਰਿਟੀ ਮਿਲ ਜਾਂਦੀ ਆ, ਸਾਨੂੰ ਕਿਉਂ ਨਹੀਂ ਸਿਕਿਉਰਿਟੀ ਮਿਲਦੀ? ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਆ, ਸਾਨੂੰ ਵੀ ਇੱਕ ਸਿਕਿਉਰਿਟੀ ਮਿਲਣੀ ਚਾਹੀਦੀ ਆ, ਕਿਉਂਕਿ ਕੱਲ੍ਹ ਨੂੰ ਮੇਰੇ ਗੋਲੀ ਵੱਜੂਗੀ ਤਾਂ ਮੈਂ ਵੀ ਇੱਕ ਸ਼ਹੀਦ ਮੰਨਿਆ ਜਾਊਂਗਾ। ਦੇਖੋ ਇਹੋ ਜਿਹੇ ਆਹ ਸੂਰਵੀਰ ਆ ਜਿਹੜੇ, ਇਹਨਾਂ ਨੂੰ ਸ਼ਹੀਦ ਕਵਾਂਗੇ ਆਪਾਂ ਯਾਰ, ਜਿਹੜੇ ਬਾਰਡਰਾਂ 'ਤੇ ਲੜਦੇ ਆ, ਆਪਣੇ ਆਪਣੇ ਲਈ ਲੜਦੇ ਆ ਜਾਂ ਆਪਣੇ ਪੰਜਾਬ ਲਈ, ਆਪਣੇ ਇੰਡੀਆ ਲਈ, ਆਪਣੇ ਹਿੰਦੁਸਤਾਨ ਲਈ ਲੜਦੇ ਆ, ਉਹਨਾਂ ਨੂੰ ਸ਼ਹੀਦ ਕਿਹਾ ਜਾਂਦਾ। ਜਿਹੜਾ ਆਪਣੇ ਸਿਰਫ ਆਪਣੇ ਮਤਲਬ ਲਈ ਨਹੀਂ, ਦੂਜਿਆਂ ਦੇ ਮਤਲਬ ਲਈ, ਦੂਜਿਆਂ ਦੀ ਸੁਰੱਖਿਆ ਲਈ ਲੜਦਾ ਨਾ, ਉਹਨੂੰ ਇੱਕ ਸ਼ਹੀਦ ਮੰਨਿਆ ਜਾਂਦਾ। ਤੇ ਇਹ ਵੇਖੋ ਤੁਸੀਂ, ਇੱਕ ਸੜਿਆ ਜਿਹਾ ਕੰਮ ਆਸ਼ਕੀ ਜਨਾਨੀ ਪੁਣਾ ਕਰਦੇ ਆ ਤੇ ਇਹ ਕਹਿੰਦੇ ਸਾਨੂੰ ਸ਼ਹੀਦ ਕਹਿ, ਤੁਹਾਨੂੰ ਸ਼ਹੀਦ ਕਿਉਂ ਕਹਿਣਾ ਬਈ?
ਸ਼ਹੀਦ ਬਈ ਹੁਣ ਗੋਲੀ ਵੱਜੂਗੀ ਯਾਰ, ਫੌਜੀਆਂ ਤੇ ਗੋਲੀ ਵੱਜਦੀ ਆ, ਉਹਨਾਂ ਨੂੰ ਆਪਾਂ ਸ਼ਹੀਦ ਕਹਿ ਦਿੰਦੇ ਆ, ਤੇ ਮੇਰੇ ਵੀ ਗੋਲੀ ਵੱਜੂ, ਮੈਂ ਵੀ ਸ਼ਹੀਦ ਹੋ ਗਿਆ।
ਤੇਰੇ ਵਾਲੀ ਤੇ ਚੁੰਨੀ ਨਹੀਂ ਖੜਦੀ।
ਚੁੰਨੀ ਬਈ ਖੜਨ ਲਾ ਦੇਣਗੇ, ਕੋਈ ਗੱਲ ਨਹੀਂ ਇਹਦੇ ਮਾਂ ਪਿਓ।
ਅੱਛਾ, ਤੇ ਕੋਈ ਪਹਿਲਾਂ ਵੀ ਕਹਿੰਦੇ ਤੁਹਾਡਾ ਰਿਸ਼ਤਾ ਰੁਸ਼ਤਾ ਹੋਇਆ ਕਿਸੇ?
ਹਾਂ, ਪਹਿਲਾਂ ਪਿਆ ਸੀ ਸ਼ਗਨ ਮੇਰਾ।
ਅੱਛਾ, ਸ਼ਗਨ ਪਿਆ ਹੋਇਆ ਤੁਹਾਡੇ?
ਹਾਂ ਪਿਆ।
ਵਿਆਹ ਕਦੋਂ ਸੀ ਤੇਰਾ?
ਵਿਆਹ ਮੇਰਾ ਆ 15 ਤਰੀਕ ਨੂੰ।
15 ਤਰੀਕ ਨੂੰ ਇਹਦਾ ਵਿਆਹ ਸੀ। ਅੱਛਾ, 15 ਤਰੀਕ ਨੂੰ ਵਿਆਹ ਸੀ ਇਹਦਾ?
ਹਾਂ ਬਈ, ਕੰਮ ਹੀ ਸਾਰਾ ਇੱਥੋਂ ਹੋਇਆ ਯਾਰ।
ਹਾਂ, ਫਿਰ ਕਿਵੇਂ?
ਇਹਨੇ ਮੈਨੂੰ ਦੱਸਤਾ ਕਿ ਵੇਖਣ ਵਾਲੇ ਆਏ ਸੀ ਮੈਨੂੰ, ਤੇ ਉਹ ਧੱਕੇ ਨਾਲ ਸ਼ਗਨ ਪਾ ਗਏ ਬਈ। ਇਹ ਤੋਂ ਬਾਅਦ ਤੁਸੀਂ ਆਪਦਾ ਕੰਮ।
ਉਹਨਾਂ ਨਾਲ ਕੋਈ ਗੱਲ ਗੁੱਲ ਨਹੀਂ ਕੀਤੀ ਤੁਸੀਂ?
ਨਾ ਬਈ, ਕੋਈ ਗੱਲ ਨਹੀਂ ਕੀਤੀ, ਕੋਈ ਗੱਲ ਨਹੀਂ ਕੀਤੀ।
ਕੋਈ ਗੱਲ ਨਹੀਂ ਕੀਤੀ। ਤੇ ਅੱਛਾ, ਤੇ ਜੇ ਤੂੰ ਗੱਲ ਕਰਦੀ ਸੀ ਉਹ ਮੁੰਡੇ ਨਾਲ ਜਿਹਦੇ ਨਾਲ ਸ਼ਗਨ ਪਿਆ ਸੀ ਤੇਰਾ?
ਨਹੀਂ, ਇੱਕ ਦਿਨ ਕੀਤੀ ਸੀ।
ਇੱਕ ਦਿਨ ਕੀ ਗੱਲ ਕੀਤੀ ਸੀ?
ਕਿਵੇਂ ਉਹ ਰੋਟੀ ਖਾ ਲਈ ਮੈਨੂੰ ਕਹਿੰਦੇ, ਮੈਂ ਕਿਹਾ ਹਾਂ।
ਤੇ ਉਹਨੂੰ ਤੁਸੀਂ ਦੱਸਿਆ ਨਹੀਂ ਵੀ ਮੈਂ ਕਿਸੇ ਹੋਰ ਨੂੰ ਪਿਆਰ ਕਰਦੀ ਹਾਂ?
ਹਾਂ, ਉਹਨੂੰ ਮੈਂ ਕਿਹਾ, ਹਾਂ ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਮੈਨੂੰ ਫੋਨ ਨਾ ਲਾਇਆ ਕਰ ਤੂੰ।
ਹਾਂ।
ਕਹਿੰਦਾ ਮੈਂ ਤਾਂ ਵਿਆਹ ਹੀ ਤੇਰੇ ਨਾਲ ਕਰਾਉਣਾ।
ਅੱਛਾ, ਤੂੰ ਉਹਨੂੰ ਦੱਸ ਦਿੰਦੀ ਵੀ ਮੈਂ ਇਹਨੂੰ ਪਿਆਰ ਕਰਦੀ ਹਾਂ, ਤੁਸੀਂ ਘਰੇ ਦੱਸ ਕੇ ਵਿਆਹ ਕਰਵਾ ਲੈਂਦੇ, ਕੀ ਪਤਾ ਤੁਹਾਡਾ ਰਿਸ਼ਤਾ ਹੋ ਜਾਂਦਾ।
ਘਰੇ ਦੱਸ ਕੇ ਮੈਂ ਮਰਨਾ ਸੀ ਨਾ ਆਪ।
ਭੱਜਣ ਨਾਲ ਤੁਹਾਨੂੰ ਪਤਾ ਇੱਜ਼ਤ ਘਟਦੀ ਹੈ ਮਾਂ ਪਿਓ ਦੀ।
ਕੁਛ ਨਹੀਂ ਹੁੰਦਾ, ਉਵੇਂ ਬਣ ਜੂਗੀ ਇੱਜ਼ਤ ਤਾਂ।
ਕਿਵੇਂ ਬਣ ਜੂਗੀ ਇੱਜ਼ਤ ਜਿਹੜੀ ਤੇਰੇ ਪਿਓ ਦੀ ਇੱਜ਼ਤ ਇੰਨੀ ਉਮਰ ਦੀ ਕਮਾਈ ਕਰਕੇ, ਇੰਨਾ ਸੋਹਣਾ ਘਰ ਬਣਾ ਕੇ, ਇੰਨੇ ਸੋਹਣੇ ਤੁਹਾਨੂੰ ਪਾਲ ਪੋਸ ਕੇ ਵੱਡਾ ਕੀਤਾ, ਤੁਸੀਂ ਹੁਣ ਭੱਜ ਕੇ ਵਿਆਹ ਕਰਵਾ ਲਿਆ, ਤੁਸੀਂ ਕੋਈ ਚੱਜ ਦੀ ਗੱਲ ਕਰਦੇ?
ਡੈਡੀ ਤਾਂ ਆਪ ਭਜਾ ਕੇ ਲਿਆਇਆ ਸੀ।
ਡੈਡੀ ਕਹਿੰਦਾ ਹਾਂ ਭਜਾ ਕੇ ਲਿਆ ਸੀ। ਲੈ ਹੋਰ ਪਾਸੇ ਹੀ ਤੁਰੀ ਜਾਂਦੀ ਹੈ ਤੂੰ ਤਾਂ।
ਉਹ ਹੋਰ ਫਿਰ ਮੈਂ ਕੀ ਕਰਾਂ ਪਿਆ।
ਤੇ ਡੈਡੀ ਤੇਰਾ ਭਜਾ ਕੇ ਲਿਆਈ, ਫਿਰ ਕੀ ਹੋ ਗਿਆ? ਤੂੰ ਵੀ ਭੱਜ ਕੇ ਵਿਆਹ ਕਰਾਉਣਾ ਸੀ ਫਿਰ?
ਹਾਂ, ਮੈਂ ਵੀ ਭੱਜ ਕੇ।
ਫਿਰ ਤੈਨੂੰ ਮਾਰਨ ਨੂੰ ਕਿਉਂ ਫਿਰਦਾ ਫਿਰਦਾ? ਉਹ ਤਾਂ ਫਿਰ ਸਹੀ ਆ, ਫਿਰ ਜੇ ਉਹ ਵੀ ਭਜਾ ਕੇ ਲੈ ਗਿਆ ਸੀ, ਤੂੰ ਵੀ ਭੱਜ ਕੇ ਵਿਆਹ ਕਰਵਾਇਆ, ਫਿਰ ਤਾਂ ਤੇਰੇ ਡੈਡੀ ਦਾ ਹੱਕ ਹੀ ਨਹੀਂ ਤੈਨੂੰ ਕੁਛ ਬੋਲਣ ਦਾ।
ਬਸ ਪਤਾ ਨਹੀਂ ਕੀ ਉਹਦੇ ਦਿਮਾਗ।
ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜਿਹੜਾ ਮਾਂ ਪਿਓ ਹੁੰਦਾ ਨਾ, ਜੇ ਉਹ ਗਲਤ ਕੰਮ ਕਰਦਾ ਜਾਂ ਨਸ਼ਾ ਪੱਤਾ ਕਰਦਾ ਜਾਂ ਉਹ ਗਲਤ ਕਰੈਕਟਰ ਦਾ ਹੈਗਾ ਜਾਂ ਉਹ ਭੱਜ ਕੇ ਵਿਆਹ ਕਰਵਾਉਂਦਾ, ਤਾਂ ਮੈਂ ਇੱਕ ਤੁਹਾਨੂੰ ਸਾਰਿਆਂ ਨੂੰ ਗੱਲ ਦੱਸ ਦਿੰਦਾ, ਉਹ ਆਪਦੇ ਜਵਾਕ ਨੂੰ ਰੋਕ ਨਹੀਂ ਸਕਦਾ। ਜੇ ਉਹ ਆਪ ਸਹੀ ਹੈ ਨਾ, ਉਹ ਫੇਰ ਆਪਦੇ ਜਵਾਕ ਨੂੰ ਰੋਕ ਸਕਦਾ। ਜੇ ਇਹਨੇ ਭੱਜ ਕੇ ਵਿਆਹ ਕਰਾਇਆ, ਇਹਦੀ ਮਾਂ ਪਿਓ ਦੀ ਵੀ ਬਹੁਤ ਵੱਡੀ ਗਲਤੀ ਹੈ ਜਿਹੜਾ ਉਹਨਾਂ ਨੇ ਭੱਜ ਕੇ ਵਿਆਹ ਕਰਵਾਇਆ, ਇਹਨੂੰ ਰੋਕ ਨਹੀਂ ਸਕਦਾ ਜੀ। ਹੁਣ ਉਹਨਾਂ ਦੇ ਹੱਕ ਨਹੀਂ ਹੈਗਾ ਗੋਲੀ ਮਾਰਨ ਦਾ। ਸਿਕਿਉਰਿਟੀ ਇਹਨਾਂ ਨੂੰ ਮਿਲਣੀ ਚਾਹੀਦੀ ਆ, ਸਿਕਿਉਰਿਟੀ ਮਿਲਣੀ ਚਾਹੀਦੀ ਹੈ ਫਿਰ।
ਚਾਹੀਦੀ ਹੈ ਬਈ ਜ਼ਰੂਰ।
ਹਾਂ, ਮਿਲਣੀ ਚਾਹੀਦੀ।
ਦੋਵੇਂ ਹੱਥ ਬੰਨ੍ਹ ਕੇ ਕੀ ਕਹਿਣਾ ਚਾਹੁੰਦੇ ਹੋ?
ਕਿ ਸਾਨੂੰ ਤਾਂ ਬਈ
ਸਾਨੂੰ ਸਿਕਿਉਰਿਟੀ ਦੇ ਦਿਓ ਪੁਲਿਸ ਵਾਲਿਆਂ ਨੂੰ, ਹੱਥ ਬੰਨ੍ਹ ਕੇ ਬੇਨਤੀ ਆ ਸਾਡੀ।
ਐ ਦੇ ਦੇਣਗੇ ਤੈਨੂੰ ਸਿਕਿਉਰਿਟੀ?
ਹਾਂ, ਦੇ ਦੇਣਗੇ।
ਦੇ ਦੇਣਗੇ। ਅੱਛਾ, ਤੂੰ ਬਈ?
ਦੇ ਦੇਣਗੇ ਬਈ।
ਦੇ ਦੇਣਗੇ।
ਦੇ ਦੇ।
ਅੱਛਾ, ਹੁਣ ਤੁਸੀਂ ਕੋਈ ਲੱਭਿਆ ਨਹੀਂ, ਕੋਈ ਪੈਲਸ ਪੂਲਸ ਨਹੀਂ ਲੱਭਿਆ ਕਿਸੇ ਕੰਮ ਕੁੰਮ ਕਰਨ ਨੂੰ?
ਨਹੀਂ ਨਹੀਂ, ਹੁਣ ਕਿਹੜਾ ਅਸੀਂ ਟਿੱਬੇ ਤੇ ਪਏ ਹੁੰਦੇ ਆ ਦੋਵੇਂ।
ਟਿੱਬੇ ਤੇ ਪਏ ਰਹਿੰਦੇ, ਦਰੀ ਵਿਛਾਇਆ।
ਦਰੀ ਵਸਾਈ।
ਅੱਛਾ, ਫੇਰ?
ਹਾਂ, ਬਸ ਸੌਂ ਜਾਂਦੇ ਉੱਥੇ ਹੱਥ।
ਕੁੜੀ ਯਾਰ ਗੱਲਾਂ ਬਹੁਤ ਸੋਹਣੀਆਂ ਕਰਦੀ ਆ। ਅੱਛਾ, ਤੁਸੀਂ ਗੱਲਾਂ ਕਿੱਥੋਂ ਲੈ ਕੇ ਆਉਣੀਆਂ ਇਹ ਜਿਹੀਆਂ?
ਗੱਲਾਂ ਬਸ ਐਂ ਹੀ ਬਣਾ ਲੈਂਦੇ।
ਦੇ ਆਹੀ ਗੱਲਾਂ ਨੇ ਦਿਲ ਮੋਹਿਆ ਤੇ?
ਬਈ ਇਸੇ ਨੇ ਤਾਂ ਕੰਮ ਕਰਾਇਆ ਯਾਰ।
ਅੱਛਾ, ਕੀ ਕਹਿੰਦੀ ਤੈਨੂੰ, ਕੀ ਕਹਿੰਦੀ ਹੁੰਦੀ ਸੀ?
ਇਹ ਤਾਂ ਮੈਨੂੰ ਕਹਿੰਦੀ ਜਿਵੇਂ ਸੰਤਰਾ ਚੀਰਦਾ ਹੁੰਦਾ ਹੀ ਮੈਨੂੰ ਚੀਰ ਦਿਆ ਕਰ ਆ ਕੇ।
ਹਾਂ,
ਮੈਂ ਤਾਂ ਵੀ ਪੰਪਾ ਜਾ ਕੇ ਵਲੇਟਦੀ ਆ।
ਕਿਵੇਂ ਵਲੇਟੀ ਫਿਰ?
ਇਹਨੂੰ ਪੁੱਛ ਲਾ।
ਅੱਛਾ, ਹੁਣ ਤੁਸੀਂ ਡਰ ਨਹੀਂ ਲੱਗਦਾ ਪਿਆ?
ਨਹੀਂ, ਅਸੀਂ ਹੁਣ ਰੋਟੀ ਖਾਣ ਵੀ ਜਾਣੀ ਆ ਗੁਰੂ ਘਰੇ। ਚੱਲ ਠੀਕ ਆ।
ਜਾਓ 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 ਜਾਓ। ਦੋਸਤੋ, ਮੈਂ ਤੁਹਾਨੂੰ ਦੱਸ ਦਿੰਨਾ ਸਾਰਿਆਂ ਨੂੰ, ਕਹਿੰਦੇ ਹੁੰਦੇ ਆ ਮਾਂ ਪਿਓ ਦਾ ਪਰਛਾਵਾਂ ਸਹੀ ਹੋਵੇ ਨਾ ਤੇ ਮਾਂ ਪਿਓ ਦਾ ਜਵਾਕ ਜਿਹੜਾ ਹੁੰਦਾ ਉਹ ਵੀ ਸਹੀ ਰਹਿੰਦਾ। ਦੂਸਰੀ ਤੁਸੀਂ ਦੋਸਤੀ ਆਹ ਪਿੱਛੇ ਤੁਸੀਂ ਜੋੜੀ ਵੇਖ ਸਕਦੇ ਹੋ, ਇਹਨਾਂ ਨੇ ਘਰੋਂ ਭੱਜ ਕੇ ਵਿਆਹ ਕਰਵਾਇਆ। ਦੋਸਤੋ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸ ਦਿੰਦਾ, ਜਿਹੜੇ ਇਹੋ ਜਿਹਾ ਕੰਮ ਕਦਮ ਚੱਕਦੇ ਆ ਜਾਂ ਇਹੋ ਜਿਹਾ ਕੰਮ ਕਰਦੇ ਆ, ਉਹਨਾਂ ਦੀ ਬਹੁਤ ਵੱਡੀ ਗਲਤੀ ਆ, ਕਿਉਂਕਿ ਉਹ ਆਪਣੇ ਪਰਿਵਾਰ ਨੂੰ ਧੋਖਾ ਦੇ ਕੇ ਕਿਸੇ ਜਗ੍ਹਾ 'ਤੇ ਭੱਜ ਕੇ ਵਿਆਹ ਕਰਾਉਂਦੇ ਤਾਂ ਉਹਨਾਂ ਦੀ ਸਾਰੀ ਜ਼ਿੰਦਗੀ ਦੀ ਜਿਹੜੀ ਇੱਜ਼ਤ ਕਮਾਈ ਹੁੰਦੀ ਆ ਉਹ ਮਿੰਟ 'ਚ ਰੁਲ ਜਾਂਦੀ ਹੈ। ਦੋਸਤੋ, ਮੈਂ ਤੁਹਾਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ, ਕੁੜੀਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਮਾਤਾਵਾਂ ਨੂੰ, ਮੁੰਡਿਆਂ ਨੂੰ, ਸਾਰਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਵੀ ਕਹਿ ਰਿਹਾ ਵੀ ਕਦੇ ਵੀ ਇਹੋ ਜਿਹੀ ਭੁੱਲ ਨਾ ਕਰਿਓ ਵੀ ਘਰੋਂ ਭੱਜ ਕੇ ਵਿਆਹ ਨਾ ਕਰਵਾਓ। ਜੇ ਤੁਹਾਨੂੰ ਪਿਆਰ ਹੈਗਾ ਕਿਸੇ ਨਾਲ, ਠੀਕ ਹੈ, ਤੁਹਾਡੀ ਕਾਸਟ ਰਲਦੀ ਆ ਜਾਂ ਨਹੀਂ ਰਲਦੀ, ਆਪਣੇ ਇੱਕ ਵਾਰੀ ਜ਼ਰੂਰ ਆਪਦੇ ਘਰੇ ਗੱਲ ਕਰਿਆ ਕਰੋ, ਫਿਰ ਤੁਹਾਡਾ ਕੀ ਪਤਾ ਰਿਸ਼ਤਾ ਵੀ ਹੋ ਜੇ। ਪਰ ਭੱਜਣ ਵਾਲਾ ਕੰਮ ਬਹੁਤ ਵੱਡੀ ਗਲਤੀ ਆ। ਇੱਕ ਤੁਸੀਂ ਆਪਦੇ ਮਾਂ ਪਿਓ ਦੀ ਮਰਜ਼ੀ ਨਾਲ ਵਿਆਹ ਕਰਾਇਆ, ਪਰ ਇੱਕ ਪਹਿਲੀ ਗੱਲ ਤਾਂ ਇਹ ਆ, ਜਨਾਨੀ ਪੁਣਾ, ਆਸ਼ਕੀ ਪੁਣਾ, ਇਹ ਵੀ ਤੁਸੀਂ ਬੰਦ ਕਰੋ, ਕਿਉਂਕਿ ਇਹਦੇ ਨਾਲ ਘਰ ਬਰਬਾਦ ਹੁੰਦਾ। ਇੱਥੇ ਆਪਦੇ ਮਾਂ ਪਿਓ ਦੀ ਇੱਜ਼ਤ, ਆਪਣੀ ਇੱਜ਼ਤ ਸਾਰਿਆਂ ਨਾਲੋਂ ਵੱਡੀ ਆ। ਸਾਰਿਆਂ ਨੂੰ ਮੈਂ ਇੱਕ ਗੱਲ ਦੱਸ ਦਿੰਦਾ, ਸਾਡੀ ਇੱਕ ਵੀਡੀਓ ਜਿਹੜੀ ਹੁੰਦੀ ਆ ਇੱਕ ਸਿੱਖਿਆ ਦੇਣ ਵਾਲੀ ਹੁੰਦੀ ਆ। ਸਾਡੀ ਵੀਡੀਓ ਨੂੰ ਗਲਤ ਪਾਸੇ ਲੈ ਕੇ ਨਾ, ਸਿੱਧੇ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।